ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ Punjabi Beauty Career Guide ਦੇ ਚੈਨਲ ਵਿੱਚ। ਦੋਸਤੋ, ਜੇਕਰ ਤੁਸੀਂ ਵੀ ਹੋ ਪੰਜਾਬ ਤੋਂ ਤਾਂ ਇੱਥੇ ਇੱਕ ਚੰਗੀ ਬਿਊਟੀ ਅਤੇ ਹੇਅਰ ਅਕੈਡਮੀ ਦੀ ਭਾਲ ਕਰ ਰਹੇ ਹੋ, ਤਾਂ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਦੀ ਸਭ ਤੋਂ ਵਧੀਆ ਅਕੈਡਮੀ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਇਹ ਅਕੈਡਮੀ ਹੈੱਡਮਾਸਟਰ ਅਕੈਡਮੀ ਹੈ, ਜੋ ਕਿ ਪਿਛਲੇ ਕਈ ਸਾਲਾਂ ਤੋਂ ਬਿਊਟੀ ਇੰਡਸਟਰੀ ਨਾਲ ਸੰਬੰਧਿਤ ਕੋਰਸ ਕਰਵਾ ਰਹੀ ਹੈ ਅਤੇ ਸਿਖਲਾਈ ਪ੍ਰਾਪਤ ਪੇਸ਼ੇਵਰ ਤਿਆਰ ਕਰ ਰਹੀ ਹੈ। ਆਓ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਹੈੱਡਮਾਸਟਰ ਅਕੈਡਮੀ ਵਿੱਚ ਕਰਵਾਏ ਜਾਣ ਵਾਲੇ ਕੋਰਸਿਸ, ਫੀਸਾਂ ਅਤੇ ਪਲੇਸਮੈਂਟ ਬਾਰੇ ਜਾਣਕਾਰੀ ਦਈਏ। ਆਓ ਪਹਿਲਾਂ ਹੈੱਡਮਾਸਟਰ ਅਕੈਡਮੀ ਬਾਰੇ ਜਾਣਕਾਰੀ ਦਈਏ। ਹੈੱਡਮਾਸਟਰ ਅਕੈਡਮੀ ਪੰਜਾਬ ਵਿੱਚ ਇੱਕ ਬਹੁਤ ਮਸ਼ਹੂਰ ਬਿਊਟੀ ਅਤੇ ਹੇਅਰ ਸਿਖਲਾਈ ਕੋਰਸ ਅਕੈਡਮੀ ਹੈ। ਇਸ ਅਕੈਡਮੀ ਨੂੰ ਖੁੱਲ੍ਹੇ ਹੋਏ ਵੀਹ ਸਾਲਾਂ ਤੋਂ ਵੀ ਵੱਧ ਦਾ ਸਮਾਂ ਹੋ ਗਿਆ ਹੈ। ਇਹ ਅਕੈਡਮੀ ਚੰਡੀਗੜ੍ਹ, ਪੰਜਾਬ ਵਿੱਚ ਹੈ, ਪਰ ਭਾਰਤ ਦੇ ਵੱਖ-ਵੱਖ ਸ਼ਹਿਰਾਂ ਵਿੱਚ ਇਸ ਦੀਆਂ ਬਹੁਤ ਸਾਰੀਆਂ ਸ਼ਾਖਾਵਾਂ ਹਨ। ਇਸ ਅਕੈਡਮੀ ਵਿੱਚ ਇੱਕ ਬੈਚ ਵਿੱਚ ਤੀਹ ਤੋਂ ਪੈਂਤੀ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਹੈੱਡਮਾਸਟਰ ਅਕੈਡਮੀ ਤੋਂ ਕੋਰਸ ਕਰਨ ਤੋਂ ਬਾਅਦ ਵਿਦਿਆਰਥੀਆਂ ਨੂੰ ਐਨ ਐਸ ਡੀ ਸੀ ਦੁਆਰਾ ਪ੍ਰਵਾਨਿਤ ਸਰਟੀਫਿਕੇਟ ਵੀ ਦਿੱਤਾ ਜਾਂਦਾ ਹੈ। ਆਓ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਹੈੱਡਮਾਸਟਰ ਅਕੈਡਮੀ ਵਿੱਚ ਕਿਹੜੇ-ਕਿਹੜੇ ਕੋਰਸ ਕਰਾਏ ਜਾਂਦੇ ਹਨ। ਦੋਸਤੋ, ਹੈੱਡਮਾਸਟਰ ਅਕੈਡਮੀ ਦੀ ਮੁੱਖ ਸ਼ਾਖਾ ਚੰਡੀਗੜ੍ਹ, ਪੰਜਾਬ ਵਿੱਚ ਸਥਿਤ ਹੈ। ਆਓ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਹੈੱਡਮਾਸਟਰ ਅਕੈਡਮੀ ਵਿੱਚ ਕਰਵਾਏ ਜਾਣ ਵਾਲੇ ਕੋਰਸਾਂ ਬਾਰੇ ਜਾਣਕਾਰੀ। ਪਹਿਲਾ ਮੇਕਅਪ ਕੋਰਸ, ਦੂਜਾ ਹੇਅਰ ਕੋਰਸ, ਤੀਜਾ ਨੇਲ ਕੋਰਸ, ਚੌਥਾ ਸਕਿਨ ਕੇਅਰ ਕੋਰਸ। ਆਓ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਹੈੱਡਮਾਸਟਰ ਅਕੈਡਮੀ ਵਿੱਚ ਕਰਵਾਏ ਜਾਣ ਵਾਲੇ ਕੋਰਸਿਸ, ਫੀਸਾਂ ਅਤੇ ਡਿਊਰੇਸ਼ਨ ਬਾਰੇ ਜਾਣਕਾਰੀ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ ਮੇਕਅਪ ਕੋਰਸ, ਜਿਸ ਦੀ ਫੀਸ ਤੀਹ ਹਜ਼ਾਰ ਹੈ ਅਤੇ ਡਿਊਰੇਸ਼ਨ ਇੱਕ ਮਹੀਨੇ ਦੀ ਹੈ। ਦੂਜੇ ਨੰਬਰ ਤੇ ਆਉਂਦਾ ਹੈ ਹੇਅਰ ਕੋਰਸ, ਉਸ ਦੀ ਫੀਸ ਤੀਹ ਹਜ਼ਾਰ ਹੈ ਔਰ ਉਸ ਦੀ ਡਿਊਰੇਸ਼ਨ ਵੀ ਇੱਕ ਮਹੀਨੇ ਦੀ ਹੈ। ਤੀਜੇ ਨੰਬਰ ਤੇ ਆਉਂਦਾ ਨੇਲ ਕੋਰਸ, ਉਸ ਦੀ ਫੀਸ ਵੀਹ ਹਜ਼ਾਰ ਹੈ, ਡਿਊਰੇਸ਼ਨ ਦਸ ਦਿਨ ਦੀ ਹੈ। ਚੌਥੇ ਨੰਬਰ ਤੇ ਆਉਂਦਾ ਸਕਿਨ ਕੇਅਰ ਕੋਰਸ, ਉਸ ਦੀ ਫੀਸ ਤੀਹ ਹਜ਼ਾਰ ਹੈ ਅਤੇ ਡਿਊਰੇਸ਼ਨ ਤੀਹ ਦਿਨ ਦੀ ਹੈ। ਆਓ ਹੁਣ ਅਸੀਂ ਤੁਹਾਨੂੰ ਹੈੱਡਮਾਸਟਰ ਅਕੈਡਮੀ ਦੀ ਪਲੇਸਮੈਂਟ ਅਤੇ ਇੰਟਰਨਸ਼ਿਪ ਬਾਰੇ ਜਾਣਕਾਰੀ ਪ੍ਰਦਾਨ ਕਰੀਏ। ਹੈੱਡਮਾਸਟਰ ਅਕੈਡਮੀ ਪੰਜਾਬ ਦੀ ਇੱਕ ਬਹੁਤ ਮਸ਼ਹੂਰ ਅਕੈਡਮੀ ਹੈ। ਇਸ ਅਕੈਡਮੀ ਦੀਆਂ ਚਾਲੀ ਤੋਂ ਵੀ ਵੱਧ ਸ਼ਾਖਾਵਾਂ ਹਨ। ਜੇਕਰ ਅਸੀਂ ਹੈੱਡਮਾਸਟਰ ਅਕੈਡਮੀ ਦੀ ਪਲੇਸਮੈਂਟ ਅਤੇ ਇੰਟਰਨਸ਼ਿਪ ਬਾਰੇ ਗੱਲ ਕਰੀਏ ਤਾਂ ਇੱਥੇ ਕਿਸੇ ਵੀ ਵਿਦਿਆਰਥੀ ਨੂੰ ਪਲੇਸਮੈਂਟ ਅਤੇ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ ਹੈ। ਇੱਥੋਂ ਕੋਰਸ ਕਰਨ ਤੋਂ ਬਾਅਦ ਵਿਦਿਆਰਥੀਆਂ ਨੂੰ ਆਪਣੇ ਆਪ ਜੋਬ ਲੱਭਣੀ ਪੈਂਦੀ ਹੈ। ਵਿਦਿਆਰਥੀ ਹੈੱਡਮਾਸਟਰ ਅਕੈਡਮੀ ਵਿੱਚ ਦਾਖਲਾ ਲੈਣ ਤੋਂ ਪਹਿਲਾਂ ਪਲੇਸਮੈਂਟ ਅਤੇ ਇੰਟਰਨਸ਼ਿਪ ਦੀ ਪੂਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹਨ। ਆਓ ਹੁਣ ਤੁਹਾਨੂੰ ਹੈੱਡਮਾਸਟਰ ਅਕੈਡਮੀ ਦੀ ਫੈਸਿਲਿਟੀ ਅਤੇ ਸਿਖਲਾਈ ਗੁਣਵੱਤਾ ਬਾਰੇ ਜਾਣਕਾਰੀ ਪ੍ਰਦਾਨ ਕਰੀਏ। ਹੈੱਡਮਾਸਟਰ ਅਕੈਡਮੀ ਵਿੱਚ ਕੁਝ ਟ੍ਰੇਨਰ ਤਜਰਬੇਦਾਰ ਹੁੰਦੇ ਹਨ ਅਤੇ ਕੁਝ ਟ੍ਰੇਨਰ ਫਰੈਸ਼ਰ ਹੁੰਦੇ ਹਨ ਅਤੇ ਸਿਖਲਾਈ ਗੁਣਵੱਤਾ ਵੀ ਵਧੀਆ ਹੈ। ਇਸ ਦੇ ਨਾਲ ਨਾਲ ਹੈੱਡਮਾਸਟਰ ਅਕੈਡਮੀ ਦੇ ਇੱਕ ਬੈਚ ਵਿੱਚ ਤੀਹ ਤੋਂ ਪੈਂਤੀ ਵਿਦਿਆਰਥੀਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ। ਇੱਕ ਬੈਚ ਵਿੱਚ ਇੰਨੇ ਸਾਰੇ ਵਿਦਿਆਰਥੀ ਹੋਣ ਨਾਲ ਸਿਖਲਾਈ ਦੀ ਗੁਣਵੱਤਾ ਵੀ ਵਿਗੜਦੀ ਹੈ। ਆਓ ਹੁਣ ਤੁਹਾਨੂੰ ਹੈੱਡਮਾਸਟਰ ਅਕੈਡਮੀ ਦੇ ਵਿਦਿਆਰਥੀਆਂ, ਸਿੱਖਿਆਵਾਂ ਅਤੇ ਫੀਡਬੈਕ ਬਾਰੇ ਜਾਣਕਾਰੀ ਪ੍ਰਦਾਨ ਕਰੀਏ।
ਜੇਕਰ ਅਸੀਂ ਹੈੱਡਮਾਸਟਰ ਅਕੈਡਮੀ ਦੇ ਵਿਦਿਆਰਥੀ ਸਿੱਖਿਆਵਾਂ ਅਤੇ ਫੀਡਬੈਕ ਬਾਰੇ ਗੱਲ ਕਰੀਏ ਤਾਂ ਕੁਝ ਵਿਦਿਆਰਥੀਆਂ ਨੇ ਸਕਾਰਾਤਮਕ ਸਿੱਖਿਆਵਾਂ ਦਿੱਤੀਆਂ ਹਨ ਅਤੇ ਕੁਝ ਨੇ ਨਕਾਰਾਤਮਕ ਸਿੱਖਿਆਵਾਂ ਦਿੱਤੀਆਂ ਹਨ। ਹੈੱਡਮਾਸਟਰ ਅਕੈਡਮੀ ਦੇ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਪ੍ਰੈਕਟੀਕਲ ਕੰਮ 'ਤੇ ਧਿਆਨ ਨਹੀਂ ਦਿੱਤਾ ਜਾਂਦਾ ਹੈ, ਸਿਰਫ ਥਿਊਰੀ ਜ਼ਿਆਦਾ ਪੜ੍ਹਾਈ ਜਾਂਦੀ ਹੈ। ਇਸ ਦੇ ਨਾਲ ਇੱਕ ਬੈਚ ਵਿੱਚ ਤੀਹ ਤੋਂ ਪੈਂਤੀ ਵਿਦਿਆਰਥੀਆਂ ਹੋਣ ਦੇ ਕਾਰਨ ਟ੍ਰੇਨਰ ਸਾਰੇ ਵਿਦਿਆਰਥੀਆਂ 'ਤੇ ਧਿਆਨ ਕੇਂਦਰਿਤ ਨਹੀਂ ਕਰ ਪਾਉਂਦਾ ਹੈ ਅਤੇ ਸਿਖਲਾਈ ਦੌਰਾਨ ਬਹੁਤ ਪਰੇਸ਼ਾਨੀ ਹੁੰਦੀ ਹੈ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਇੱਕ ਬੈਚ ਵਿੱਚ ਜ਼ਿਆਦਾ ਵਿਦਿਆਰਥੀ ਹੋਣ ਦੇ ਕਾਰਨ ਸਿਖਲਾਈ ਦੀ ਗੁਣਵੱਤਾ ਵਿਗੜਦੀ ਹੈ ਅਤੇ ਅਕੈਡਮੀ ਪਲੇਸਮੈਂਟ 'ਤੇ ਧਿਆਨ ਨਹੀਂ ਦਿੰਦੀ ਹੈ। ਆਓ ਹੁਣ ਤੁਹਾਨੂੰ ਹੈੱਡਮਾਸਟਰ ਅਕੈਡਮੀ ਦੀਆਂ ਵਿਸ਼ੇਸ਼ਤਾਵਾਂ ਬਾਰੇ ਦੱਸਦੇ ਹਾਂ। ਪਹਿਲਾ, ਹੈੱਡਮਾਸਟਰ ਅਕੈਡਮੀ ਦੇ ਇੱਕ ਬੈਚ ਵਿੱਚ ਤੀਹ ਤੋਂ ਪੈਂਤੀ ਵਿਦਿਆਰਥੀਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ। ਅਜਿਹੀ ਸਥਿਤੀ ਵਿੱਚ ਵਿਦਿਆਰਥੀਆਂ ਨੂੰ ਆਸਾਨੀ ਨਾਲ ਦਾਖਲਾ ਮਿਲ ਜਾਂਦਾ ਹੈ। ਦੂਜਾ, ਹੈੱਡਮਾਸਟਰ ਅਕੈਡਮੀ ਨੂੰ ਪੰਜਾਬ ਦੀ ਸਭ ਤੋਂ ਮਸ਼ਹੂਰ ਅਕੈਡਮੀਆਂ ਵਿੱਚੋਂ ਇੱਕ ਗਿਣੀ ਜਾਂਦੀ ਹੈ। ਇਸ ਦੀਆਂ ਪੰਜਾਬ ਵਿੱਚ ਬਹੁਤ ਸਾਰੀਆਂ ਸ਼ਾਖਾਵਾਂ ਹਨ। ਇਸ ਲਈ ਵਿਦਿਆਰਥੀ ਪੰਜਾਬ ਦੇ ਕਿਸੇ ਵੀ ਸ਼ਾਖਾ ਵਿੱਚ ਦਾਖਲਾ ਲੈ ਸਕਦੇ ਹਨ ਅਤੇ ਕੋਰਸ ਕਰ ਸਕਦੇ ਹਨ। ਤੀਜਾ, ਹੈੱਡਮਾਸਟਰ ਅਕੈਡਮੀ ਵਿੱਚ ਪੇਸ਼ੇਵਰ ਟ੍ਰੇਨਰਾਂ ਦੁਆਰਾ ਸਿਖਲਾਈ ਦਿੱਤੀ ਜਾਂਦੀ ਹੈ। ਆਓ ਹੁਣ ਤੁਹਾਨੂੰ ਹੈੱਡਮਾਸਟਰ ਅਕੈਡਮੀ ਦੀਆਂ ਕਮੀਆਂ ਬਾਰੇ ਜਾਣਕਾਰੀ ਪ੍ਰਦਾਨ ਕਰੀਏ। ਪਹਿਲਾ, ਹੈੱਡਮਾਸਟਰ ਅਕੈਡਮੀ ਦੇ ਇੱਕ ਬੈਚ ਵਿੱਚ ਤੀਹ ਤੋਂ ਚਾਲੀ ਵਿਦਿਆਰਥੀਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ। ਅਜਿਹੀ ਸਥਿਤੀ ਵਿੱਚ ਵਿਦਿਆਰਥੀਆਂ ਨੂੰ ਸਿੱਖਣ ਵਿੱਚ ਮੁਸ਼ਕਿਲ ਆਉਂਦੀ ਹੈ। ਇਸ ਦੇ ਨਾਲ ਟ੍ਰੇਨਰ ਵੀ ਸਾਰੇ ਵਿਦਿਆਰਥੀਆਂ 'ਤੇ ਚੱਜ ਨਾਲ ਧਿਆਨ ਕੇਂਦਰਿਤ ਨਹੀਂ ਕਰ ਪਾਉਂਦਾ ਹੈ। ਦੂਜਾ, ਹੈੱਡਮਾਸਟਰ ਅਕੈਡਮੀ ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ ਪ੍ਰਦਾਨ ਨਹੀਂ ਕੀਤੀ ਜਾਂਦੀ ਹੈ। ਤੀਜਾ, ਹੈੱਡਮਾਸਟਰ ਅਕੈਡਮੀ ਵਿੱਚ ਮੇਕਅਪ ਕਿੱਟ, ਮਾਡਲ ਅਤੇ ਪੋਰਟਫੋਲੀਓ ਸ਼ੂਟ ਵੱਖਰੇ ਤੌਰ 'ਤੇ ਲਏ ਜਾਂਦੇ ਹਨ। ਜੇਕਰ ਤੁਸੀਂ ਵੀ ਭਾਰਤ ਦੀ ਚੋਟੀ ਦੀ ਮੇਕਅਪ ਕੋਰਸ ਅਕੈਡਮੀ ਤੋਂ ਕੋਰਸ ਕਰਕੇ ਮੇਕਅਪ ਆਰਟਿਸਟ ਬਣਨਾ ਚਾਹੁੰਦੇ ਹੋ ਜਾਂ ਆਪਣਾ ਮੇਕਅਪ ਸਟੂਡੀਓ ਖੋਲ੍ਹਣਾ ਚਾਹੁੰਦੇ ਹੋ, ਤਾਂ ਅੱਜ ਅਸੀਂ ਤੁਹਾਨੂੰ ਭਾਰਤ ਦੀਆਂ ਤਿੰਨ ਮੇਕਅਪ ਅਕੈਡਮੀਆਂ ਦੀ ਸੂਚੀ ਪ੍ਰਦਾਨ ਕਰਦੇ ਹਾਂ। ਭਾਰਤ ਦੀਆਂ ਤਿੰਨ ਚੋਟੀ ਦੀਆਂ ਮੇਕਅਪ ਅਕੈਡਮੀਆਂ। ਪਹਿਲੇ ਨੰਬਰ 'ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਭਾਰਤ ਦੀ ਨੰਬਰ ਇੱਕ ਸੁੰਦਰਤਾ ਕੋਰਸ ਅਤੇ ਮੇਕਅਪ ਕੋਰਸ ਕਰਨ ਵਾਲੀ ਅਕੈਡਮੀ ਹੈ। ਇਸ ਅਕੈਡਮੀ ਨੂੰ ਉੱਚ ਸਿਖਲਾਈ ਗੁਣਵੱਤਾ ਅਤੇ ਸਭ ਤੋਂ ਵਧੀਆ ਨੌਕਰੀ ਪਲੇਸਮੈਂਟ ਦੇ ਕਾਰਨ ਲਗਾਤਾਰ ਪੰਜ ਵਾਰੀ ਸਰਵੋਤਮ ਸੁੰਦਰਤਾ ਅਕੈਡਮੀ ਦੀ ਖਿਤਾਬ ਮਿਲ ਚੁੱਕੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਸਿਖਲਾਈ ਬਹੁਤ ਪੇਸ਼ੇਵਰ ਅਤੇ ਤਜਰਬੇਕਾਰ ਟ੍ਰੇਨਰਾਂ ਦੁਆਰਾ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਸਿਖਲਾਈ ਦੀ ਗੁਣਵੱਤਾ ਨੂੰ ਉੱਚਾ ਰੱਖਣ ਲਈ ਇੱਕ ਬੈਚ ਵਿੱਚ ਸਿਰਫ ਬਾਰਾਂ ਤੋਂ ਪੰਦਰਾਂ ਵਿਦਿਆਰਥੀਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਮਾਸਟਰ ਇਨ ਕੋਸਮੈਟੋਲੋਜੀ ਕੋਰਸ ਅਤੇ master in international cosmetology course ਨੂੰ ਭਾਰਤ ਵਿੱਚ ਸਭ ਤੋਂ ਵਧੀਆ ਕੋਸਮੈਟੋਲੋਜੀ ਕੋਰਸ ਮੰਨਿਆ ਜਾਂਦਾ ਹੈ। ਪੂਰੇ ਭਾਰਤ ਦੇ ਨਾਲ ਨਾਲ ਨੇਪਾਲ, ਭੂਟਾਨ, ਬੰਗਲਾਦੇਸ਼, ਆਸਟ੍ਰੇਲੀਆ ਆਦਿ ਦੇਸ਼ਾਂ ਤੋਂ ਵਿਦਿਆਰਥੀ ਇੱਥੇ ਸਿਖਲਾਈ ਲਈ ਆਉਂਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਨੂੰ makeup course, beauty course, eyelash extension course, hair extension course, hair course, nail course, micro blading course, permanent makeup course, international course ਆਦਿ ਲਈ ਸਭ ਤੋਂ ਵਧੀਆ ਅਕੈਡਮੀ ਮੰਨਿਆ ਜਾਂਦਾ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਵਿੱਚ ਵੱਡੀਆਂ ਸੁੰਦਰਤਾ ਕੰਪਨੀਆਂ ਵਿੱਚ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਅੰਤਰਰਾਸ਼ਟਰੀ ਕੋਰਸ ਕਰਨ ਵਾਲੇ ਵਿਦਿਆਰਥੀਆਂ ਦੀ ਬਹੁਤ ਜ਼ਿਆਦਾ ਮੰਗ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰ ਕੋਰਸਾਂ ਵਿੱਚ ਹੰਡਰਡ ਪਰਸੈਂਟ ਨੌਕਰੀ ਦੀ ਪਲੇਸਮੈਂਟ ਲਈ ਮਸ਼ਹੂਰ ਹੈ।
ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਕੋਰਸ ਕਰਨ ਵਾਲੇ ਵਿਦਿਆਰਥੀਆਂ ਨੂੰ ਸੰਯੁਕਤ ਰਾਜ, United State, Canada, Europe, Australia, Singapore, Maldives, Dubai ਵਰਗੇ ਦੇਸ਼ਾਂ ਵਿੱਚ ਪਲੇਸਮੈਂਟ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀਆਂ ਸਿਰਫ ਦੋ ਸ਼ਾਖਾਵਾਂ ਹਨ। ਇੱਕ ਸ਼ਾਖਾ ਨੋਇਡਾ ਸੈਕਟਰ ਅਠਾਰਾਂ ਵਿੱਚ ਅਤੇ ਦੂਜੀ ਸ਼ਾਖਾ ਰਾਜੌਰੀ ਗਾਰਡਨ, ਦਿੱਲੀ ਵਿੱਚ ਸਥਿਤ ਹੈ। ਤੁਸੀਂ ਸਕਰੀਨ ਉੱਪਰ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਪਤਾ ਦੇਖ ਰਹੇ ਹੋਣੇ ਹੋ। ਭਾਰਤ ਦੀ ਦੂਜੇ ਨੰਬਰ ਤੇ ਆਉਣ ਵਾਲੀ ਸਭ ਤੋਂ ਵਧੀਆ ਮੇਕਅਪ ਕੋਰਸ ਕਰਾਉਣ ਵਾਲੀ ਅਕੈਡਮੀ ਹੈ ਪਰਲ ਅਕੈਡਮੀ। ਭਾਰਤ ਦੀ ਦੂਜੀ ਸਭ ਤੋਂ ਵਧੀਆ makeup course academy Pearl Academy ਦੀ ਮੁੰਬਈ ਵਾਲੀ ਬ੍ਰਾਂਚ ਹੈ। ਪਰਲ ਅਕੈਡਮੀ ਦੇ ਇੱਕ ਬੈਚ ਵਿੱਚ ਪੈਂਤੀ ਤੋਂ ਚਾਲੀ ਵਿਦਿਆਰਥੀਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ। ਜੇਕਰ ਅਸੀਂ ਪਰਲ ਅਕੈਡਮੀ ਵਿੱਚ ਕਰਵਾਏ ਜਾਣ ਵਾਲੇ ਮੇਕਅਪ ਕੋਰਸ ਦੀ ਫੀਸ ਬਾਰੇ ਗੱਲ ਕਰੀਏ ਤਾਂ ਇਸ ਦੀ ਫੀਸ ਲਗਭਗ ਚਾਰ ਲੱਖ ਵੀਹ ਹਜ਼ਾਰ ਅਤੇ ਡਿਊਰੇਸ਼ਨ ਗਿਆਰਾਂ ਮਹੀਨੇ ਦੀ ਹੈ। ਪਰਲ ਅਕੈਡਮੀ ਆਪਣੇ ਕੁਝ ਵਿਦਿਆਰਥੀਆਂ ਨੂੰ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਪ੍ਰੋਵਾਈਡ ਕਰਦੀ ਹੈ। ਪਰਲ ਅਕੈਡਮੀ ਦਾ ਪੂਰਾ ਪਤਾ ਤੁਹਾਨੂੰ ਮੇਰੀ ਸਕਰੀਨ ਤੇ ਦਿਖ ਰਿਹਾ ਹੋਣਾ ਹੈ। ਤੀਜੀ, ਅਨੁਰਾਗ ਮੇਕਅਪ ਮੰਤਰ, ਮੁੰਬਈ। ਅਨੁਰਾਗ ਮੇਕਅਪ ਮੰਤਰ ਅਕੈਡਮੀ ਮੁੰਬਈ ਭਾਰਤ ਦੀ ਤੀਜੀ ਸਭ ਤੋਂ ਵਧੀਆ ਮੇਕਅਪ ਕੋਰਸ ਅਕੈਡਮੀ ਹੈ। ਇਸ ਅਕੈਡਮੀ ਦੇ ਇੱਕ ਬੈਚ ਵਿੱਚ ਦੋ ਸੌ ਤੋਂ ਵੀ ਵੱਧ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਅਨੁਰਾਗ ਮੇਕਅਪ ਮੰਤਰ ਅਕੈਡਮੀ ਮੁੰਬਈ ਵਿੱਚ ਮੇਕਅਪ ਕੋਰਸ ਦੀ ਫੀਸ ਇੱਕ ਲੱਖ ਅੱਸੀ ਹਜ਼ਾਰ ਰੁਪਏ ਆ ਅਤੇ ਉਸ ਦੀ ਡਿਊਰੇਸ਼ਨ ਇੱਕ ਮਹੀਨੇ ਦੀ ਹੈ। ਅਨੁਰਾਗ ਮੇਕਅਪ ਮੰਤਰ ਅਕੈਡਮੀ ਮੁੰਬਈ ਵਿੱਚ ਕਿਸੇ ਵੀ ਵਿਦਿਆਰਥੀ ਨੂੰ ਇੰਟਰਨਸ਼ਿਪ ਅਤੇ ਪਲੇਸਮੈਂਟ ਨਹੀਂ ਦਿੰਦੀ ਹੈ। ਅਨੁਰਾਗ ਮੇਕਅਪ ਮੰਤਰ ਮੁੰਬਈ ਤੋਂ ਕੋਰਸ ਕਰਨ ਤੋਂ ਬਾਅਦ ਵਿਦਿਆਰਥੀਆਂ ਨੂੰ ਖੁਦ ਹੀ ਜੌਬ ਲੱਭਣੀ ਪੈਂਦੀ ਹੈ। ਤੁਹਾਨੂੰ ਮੇਰੀ ਸਕਰੀਨ ਉੱਪਰ ਅਨੁਰਾਗ ਮੇਕਅਪ ਮੰਤਰਾ ਦਾ ਪੂਰਾ ਐਡਰੈਸ ਦਿਖ ਰਿਹਾ ਹੋਣਾ ਹੈ। ਤਾਂ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਹੋਰ ਕਿਸੇ ਟੌਪਿਕ ਤੇ ਵੀਡੀਓ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਅਸੀਂ ਉਸ ਟੌਪਿਕ ਤੇ ਜਲਦੀ ਹੀ ਵੀਡੀਓ ਲੈ ਕੇ ਆਵਾਂਗੇ। ਤੇ ਆਪਣੇ ਕਰੀਅਰ ਤੋਂ ਜੁੜੀ ਜਾਣਕਾਰੀ ਦੇ ਲਈ ਸਾਡੇ channel Punjabi beauty career guide ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ।